ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਦੀਪੀ ਦੇ ਅਧੂਰੇ ਚਾਅ, ਲੇਖਿਕਾ ਪ੍ਰਵਿੰਦਰ ਕੌਰ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਸੂਰਜ ਆਪਣੀਆਂ ਕਿਰਨਾਂ ਨੂੰ ਦੁਬਾਰੇ ਆਪਣੇ ਵਿੱਚ ਸਮਾਉਣ ਲਈ ਤਿਆਰ ਖੜ੍ਹਾ ਸੀ। ਤਤਕਾਲਾਂ ਪੈ ਚੁੱਕੀਆਂ ਸਨ। ਗੁਰਦੁਆਰਾ ਸਾਹਿਬ ਪਾਠੀ ਸਿੰਘ ਪਾਠ ਕਰਨ ਲੱਗ ਪਿਆ ਸੀ। ਮਾਸੀ ਜੀ, ਮੈਂ ਨਹੀਂ ਹਲੇ ਵਿਆਹ ਵੂਹ ਕਰਵਾਉਣਾ, ਹਲੇ ਤਾਂ ਮੇਰੀ ਉਮਰ ਵੀ ਨਹੀਂ ਹੋਈ ਵਿਆਹ ਕਰਵਾਉਣ ਦੀ। ਤੁਸੀਂ ਐਵੇਂ ਵਿਆਹ ਵਿਆਹ ਦੀ ਜਿੱਦ ਫੜੀ ਹੈ ਸਾਰੇ ਰਿਸ਼ਤੇਦਾਰਾਂ ਨੇ ਮਿਲ ਕੇ। ਦੀਪ ਨੇ ਭਾਂਡੇ ਮਾਂਜਦੀ ਨੇ ਆਪਣੀ ਮਾਸੀ ਨੂੰ ਤਲਖੀ ਜਿਹੀ ਨਾਲ ਆਖਿਆ। ਤੇਰੇ ਭਲੇ ਨੂੰ ਈ ਕਹਿਣੇ ਆਂ, ਅਸੀਂ ਤੇਰੀ ਮਾਂ ਦਾ ਵੀ ਭਾਰ ਹੌਲਾ ਕਰਨਾ। ਪਿਓ ਤਾਂ ਹੁਣ ਤੇਰਾ ਹੈ ਨੀ ਕਿ ਜਦ ਮਰਜ਼ੀ ਹੋ ਜਾਏ ਮਰਜ਼ੀ ਕਰਦਾ, ਹੁਣ ਅਸੀਂ ਉਹ ਸਾਰਿਆਂ ਨੇ ਦੇਖਣਾ ਤੇਰਾ ਅੱਗਾ ਤੱਗਾ। ਮਾਸੀ ਮੂੰਹ ਜਿਹਾ ਮਰੋੜ ਕੇ ਗੁੱਸੇ 'ਚ ਦੀਪ ਨੂੰ ਜਵਾਬ ਦਿੰਦੀ ਹੈ। ਮਾਸੀ ਜੀ, ਮੈਂ ਤਾਂਹੀਓਂ ਤਾਂ ਕਹਿਣੀ ਆਂ ਕਿ ਸਾਡੇ ਕੋਲ ਚਾਰ ਸਿੱਲੜ ਹੋਰ ਜੁੜ ਜਾਣ ਦੇ, ਫੇਰ ਕਰਾ ਲੂੰ ਮੈਂ ਵਿਆਹ। ਵਿਆਹ ਤੇ ਖ਼ਰਚਾ ਵੀ ਹੋਊਗਾ, ਜੇ ਪੱਲੇ ਸਾਡੇ ਕੁਛ ਹੋਊਗਾ ਤਾਂ ਹੀ ਵਿਆਹ ਹੋਊਗਾ। ਤੁਸੀਂ ਤਾਂ ਮਾਸੀ ਜੀ ਉਹ ਗੱਲ ਕਰਦੇ ਓਂ, ਉਹ ਕਣਕ ਖੇਤ, ਕੁੜੀ ਪੇਟ, ਆ ਜਵਾਈ ਮੰਡੇ ਖਾ। ਨਾ ਅਸੀਂ ਬੈਠੇ ਨੀ ਖ਼ਰਚ ਕਰਨ ਨੂੰ ਤੈਨੂੰ, ਸਾਰੇ ਰਿਸ਼ਤੇਦਾਰ ਮਿਲ ਕੇ ਹੀ ਕਰਨਗੇ ਤੇਰਾ ਵਿਆਹ। ਅਸੀਂ ਕੀ ਪੜ੍ਹੇ ਲਿਖੇ ਨੂੰ ਫਾਰਸੀ ਕੀ, ਹੱਥ ਕੰਗਣ ਨੂੰ ਇੰਨਾ ਵਧੀਆ ਰਿਸ਼ਤਾ ਆਇਆ ਐ, ਤੁਹਾਡੇ ਘਰ ਤੋਂ ਸੱਤ ਅੱਠ ਕਿਲੋਮੀਟਰ ਐ ਸਾਰਾ। ਜਦ ਮਰਜ਼ੀ ਆਪਣੀ ਮਾਂ ਦੇ ਭਰਾ ਨੂੰ ਮਿਲ ਜਾਇਆ ਕਰੀਂ ਤੇ ਨਾਲੇ ਪਿੰਡ ਤੋਂ ਸ਼ਹਿਰ ਚਲੀ ਜਾਇਆ ਕਰੀਂ। ਇਹੋ ਜਿਹੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ। ਨਾਲੇ ਮੁੰਡੇ ਵਾਲੇ ਆਖਦੇ ਐ ਸਾਨੂੰ ਕੋਈ ਦਾਜ ਦਹੇਜ ਨਹੀਂ ਚਾਹੀਦਾ, ਸਾਨੂੰ ਤਾਂ ਬਸ ਕੁੜੀ ਸਾਊ ਚਾਹੀਦੀ ਐ। ਦੀਪ ਨੇ ਦੀਪ ਤੇ ਉਹਦੀ ਮਾਂ ਨੂੰ ਚੁੱਪ ਹੋਈਆਂ ਦੇਖ ਕੇ ਦੀਪ ਦੀ ਮਾਸੀ ਫਿਰ ਆਪਣੀ ਭੈਣ ਨੂੰ ਬੋਲਣ ਲੱਗ ਪੈਂਦੀ ਹੈ, ਭੈਣੇ, ਤੂੰ ਹੀ ਸਮਝਾ ਇਹਨੂੰ ਕਮਲੀ ਨੂੰ, ਹੁਣ ਜੇ ਹੋ ਗਿਆ ਤਾਂ ਹੋ ਗਿਆ ਰਿਸ਼ਤਾ, ਫੇਰ ਨਾ ਆਖਿਓ ਜੇ ਅੱਖ ਅੱਡੀ ਹੀ ਰਹਿ ਗਈ, ਕੱਜਲ ਨੂੰ ਇੱਲ ਲੈ ਗਈ। ਬਾਕੀ ਹੱਥ ਨੂੰ ਹੱਥ ਪਛਾਣਦਾ ਭਾਈ, ਅੱਗੇ ਤੁਹਾਡੀ ਮਰਜ਼ੀ ਹੈ। ਦੀਪ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਣ ਕਾਰਨ ਹਰ ਕੋਈ ਇਹੀ ਚਾਹੁੰਦਾ ਸੀ ਕਿ ਜਲਦੀ ਨਾਲ ਵਿਆਹ ਦੀਪ ਦਾ ਕੀਤਾ ਜਾਵੇ। ਸਾਰੇ ਆਪਣੀ ਇਸ ਫਾਲਤੂ ਦੀ ਜ਼ਿੰਮੇਵਾਰੀ ਤੋਂ ਮੁਕਤ ਹੋਣ ਤੇ ਲੋਕਾਚਾਰੀ ਵਿੱਚ ਵਾਹ-ਵਾਹ ਖੱਟਣ। ਮਜਬੂਰੀ ਵੱਸ ਦੀਪ ਨੂੰ ਇਸ ਰਿਸ਼ਤੇ ਲਈ ਹਾਂ ਕਰਨੀ ਪੈਂਦੀ ਹੈ। ਮਾਤਰ ਦੋ ਦਿਨਾਂ ਵਿੱਚ ਹੀ ਦੀਪ ਦਾ ਰਿਸ਼ਤਾ ਤੈਅ ਹੋ ਜਾਂਦਾ ਹੈ ਤੇ ਹੁਣ ਦੀਪ ਅਤੇ ਉਸਦੇ ਛੋਟੇ ਭਰਾ ਉੱਤੇ ਉਮਰ ਤੋਂ ਪਹਿਲਾਂ ਹੀ ਜ਼ਿੰਮੇਵਾਰੀਆਂ ਪੈ ਗਈਆਂ। ਦੀਪ ਉਂਝ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ। ਦੀਪ ਕਦੇ ਵੀ ਆਪਣੀ ਕੋਈ ਵੀ ਦਿਲ ਦੀ ਗੱਲ ਜ਼ਿਆਦਾ ਕਿਸੇ ਨਾਲ ਖੁੱਲ੍ਹ ਕੇ ਨਹੀਂ ਸੀ ਕਰਦੀ।
ਆਪਣੀ ਵੱਡੀ ਭੈਣ ਨੂੰ ਵੀ ਕਦੇ ਉਹ ਕੁਝ ਨਾ ਦੱਸਦੀ। ਦੀਪ ਕਦੇ-ਕਦੇ ਆਪਣੀ ਸਹੇਲੀ ਰਾਣੀ ਨਾਲ ਕੋਈ ਗੱਲ ਸਾਂਝੀ ਕਰ ਲੈਂਦੀ ਸੀ। ਦੀਪ ਆਪਣੀ ਸਹੇਲੀ ਰਾਣੀ ਨੂੰ ਫੋਨ ਤੇ ਹੈਲੋ, ਹਾਂਜੀ, ਕਿੱਦਾਂ ਐ? ਸਭ ਠੀਕ ਹੈ? ਹਾਂ ਦੀਪ, ਸਭ ਠੀਕ ਐ ਅੜੀਏ, ਤੂੰ ਸੁਣਾ ਕਿੱਦਾਂ ਐ? ਕੀ ਕਰਦੇ ਹੋਰ, ਸਭ ਠੀਕ ਐ? ਹਾਂਜੀ ਠੀਕ ਐ, ਮੇਰਾ ਰਿਸ਼ਤਾ ਹੋ ਗਿਆ ਕੱਲ੍ਹ। ਦੀਪ ਦਬਵੀਂ ਜਿਹੀ ਆਵਾਜ਼ ਵਿੱਚ ਇੰਨਾ ਕਹਿ ਕੇ ਚੁੱਪ ਕਰ ਗਈ। ਹੈਂ? ਹੈਂ ਕਿੱਥੇ? ਕਿਵੇਂ? ਤੂੰ ਮੈਨੂੰ ਹੁਣ ਦੱਸ ਰਹੀ ਏਂ? ਰਾਣੀ ਨੇ ਇੱਕੋ ਸਾਹ ਨਾਲ ਸਵਾਲਾਂ ਦੀ ਝੜੀ ਲਾ ਦਿੱਤੀ। ਹਾਂਜੀ, ਬੱਸ ਸਭ ਨੇ ਮੇਰੇ ਉੱਤੇ ਬਹੁਤ ਪ੍ਰੈਸ਼ਰ ਪਾ ਦਿੱਤਾ। ਦੋ ਦਿਨ ਹੋ ਗਏ ਹੋਏ ਨੂੰ। ਨੇੜੇ ਹੀ ਹੋਇਆ, ਦੂਰ ਨਹੀਂ ਹੈਗਾ। ਸਾਰੇ ਇੱਕੋ ਗੱਲ ਆਖੀ ਜਾਂਦੇ ਸੀ, ਤੇਰਾ ਪਿਓ ਹੁੰਦਾ ਤਾਂ ਜਦੋਂ ਮਰਜ਼ੀ ਕਰ ਲੈਂਦੇ। ਹੁਣ ਤਾਂ ਉਹ ਅਸੀਂ ਹੀ ਕਰਨਾ, ਭਾਵੇਂ ਅੱਜ ਕਰ ਲੈਣ ਭਾਵੇਂ ਕੱਲ੍ਹ। ਮੰਮੀ ਵੱਲ ਵੇਖ ਕੇ ਮੈਨੂੰ ਹਾਂ ਕਰਨੀ ਪਈ। ਉਂਝ ਵੀ ਕੁੱਬੇ ਬੂਟੇ ਉੱਤੇ ਹਰ ਕੋਈ ਚੜ੍ਹਦਾ ਹੈ। ਬੱਸ ਸਭ ਕਾਹਲੀ ਵਿੱਚ ਹੋ ਗਿਆ ਸੀ। ਚੱਲ ਬਾਕੀ ਗੱਲਾਂ ਛੱਡ, ਤੈਨੂੰ ਮੁੰਡਾ ਤਾਂ ਪਸੰਦ ਐ ਨਾ? ਹਾਂ, ਪਸੰਦ ਐ ਮੁੰਡਾ ਤਾਂ। ਠੀਕ ਐ, ਬੱਸ ਜੀ ਹੋ ਗਿਆ ਜਿਵੇਂ ਹੋ ਗਿਆ। ਤੈਨੂੰ ਤਾਂ ਪਤਾ ਹੀ ਐ ਅੜੀਏ, ਮੈਂ ਇਹਨਾਂ ਬੰਧਨਾਂ 'ਚ ਨਹੀਂ ਸੀ ਪੈਣਾ ਚਾਹੁੰਦੀ ਤੇ ਨਾ ਹੀ ਮੇਰੀ ਉਮਰ ਸੀ ਅਜੇ ਕੋਈ। ਬੱਸ ਮਜਬੂਰ ਹੋਣਾ ਪਿਆ। ਚੱਲ ਤੂੰ ਦਿਲ ਨਾ ਹੌਲਾ ਕਰ, ਰੱਬ ਜੋ ਕਰਦਾ ਭਲੇ ਨੂੰ ਕਰਦਾ ਹੈ। ਫਿਕਰ ਕਰਕੇ ਜਾਂ ਫਿਰ ਹੁਣ ਮਨ ਖਰਾਬ ਕਰਕੇ ਕਿਹੜਾ ਕੁਝ ਠੀਕ ਹੋ ਜਾਣਾ। ਹੁਣ ਤੂੰ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਸੋਚ, ਬੱਸ ਫਿਕਰ ਨਹੀਂ ਕਰਨੀ। ਓਕੇ, ਹਾਂ ਠੀਕ ਐ। ਗੱਲ ਤਾਂ ਤੇਰੀ ਸਹੀ ਐ, ਚੱਲ ਫੇਰ ਕਰਦੇ ਆਂ ਗੱਲ। ਦੀਪ ਦੀ ਆਪਣੇ ਮੰਗੇਤਰ ਹਨੀ ਨਾਲ ਕਦੇ-ਕਦੇ ਫੋਨ ਤੇ ਗੱਲ ਹੋ ਜਾਂਦੀ। ਹੁਣ ਉਹ ਕੁਝ ਖੁਸ਼ ਵੀ ਰਹਿਣ ਲੱਗ ਪਈ ਤੇ ਆਪਣੇ ਵਿਆਹ ਨਾਲ ਗ੍ਰਹਿਸਥੀ ਜੀਵਨ ਦੇ ਸੁਪਨੇ ਵੀ ਸਜਾਉਣ ਲੱਗੀ। ਕਦੇ-ਕਦੇ ਦੀਪ ਨੂੰ ਲੱਗਦਾ ਕਿ ਹਨੀ ਉਹਦਾ ਕੋਈ ਜ਼ਿਆਦਾ ਮੋਹ ਨਹੀਂ ਕਰਦਾ, ਜਦੋਂ ਕਿ ਦੀਪ ਹਨੀ ਨੂੰ ਦਿਲੋਂ ਚਾਹੁਣ ਲੱਗ ਪਈ ਸੀ। ਰਿਸ਼ਤੇ ਦੇ ਇੱਕ ਸਾਲ ਬੀਤ ਜਾਣ ਮਗਰੋਂ ਦੀਪ ਦੇ ਵਿਆਹ ਦੀ ਤਰੀਕ ਮੁਕੱਰਰ ਹੋ ਗਈ। ਦੀਪ ਦੇ ਦਿਨ-ਰਾਤ ਹੁਣ ਫਿਕਰਾਂ ਵਿੱਚ ਲੰਘਦੇ। ਉਹਨੂੰ ਹਰ ਪਲ ਚਿੰਤਾ ਸਤਾਉਂਦੀ ਸੀ ਕਿ ਵਿਆਹ ਦਾ ਸਾਰਾ ਪ੍ਰਬੰਧ ਕਿਵੇਂ ਹੋਵੇਗਾ। ਵਿਆਹ ਵਿੱਚ ਇੱਕ ਮਹੀਨਾ ਰਹਿ ਗਿਆ ਸੀ ਤੇ ਉਹਨਾਂ ਦੀ ਕੋਈ ਵੀ ਤਿਆਰੀ ਨਹੀਂ ਸੀ। ਹੌਲੀ-ਹੌਲੀ ਦੀਪ ਦੀ ਸਹੇਲੀ ਰਾਣੀ ਨੇ ਆਪਣੇ ਘਰ ਵਾਲੇ ਨਾਲ ਮਿਲ ਕੇ ਅਤੇ ਰਿਸ਼ਤੇਦਾਰਾਂ ਦੀ ਮਦਦ ਲੈ ਕੇ ਦੀਪ ਦੀ ਸਹਾਇਤਾ ਕੀਤੀ। ਮਗਰੋਂ ਪਿੰਡ ਵਿੱਚ ਕੁਝ ਗੁਆਂਢੀਆਂ ਤੇ ਇੱਕ-ਦੋ ਰਿਸ਼ਤੇਦਾਰਾਂ ਨੇ ਦੀਪ ਲਈ ਸਾਰਾ ਦਾਜ-ਦਹੇਜ ਜੋੜ ਦਿੱਤਾ। ਦੀਪੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਦੀ ਸੋਚ ਨਾਲੋਂ ਕਿਤੇ ਜ਼ਿਆਦਾ ਵਧੀਆ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਹੋ ਗਿਆ ਸੀ। ਦੀਪੀ ਕੋਲ ਕਿਸੇ ਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਾ ਰਹੀ। ਦੀਪ ਦਾ ਵਧੀਆ ਸਭ ਰਸਮਾਂ-ਰਿਵਾਜਾਂ ਨਾਲ ਵਿਆਹ ਹੋ ਗਿਆ।
ਉਹਦੇ ਸਭ ਰਿਸ਼ਤੇਦਾਰਾਂ ਨੂੰ ਵੀ ਹੁਣ ਧਰਵਾਸ ਪੈ ਗਈ ਸੀ, ਕਿਉਂ ਜੋ ਸਭ ਆਪਣੇ ਇਸ ਲੋਕਾਚਾਰੀ ਦੇ ਫਰਜ਼ ਤੋਂ ਮੁਕਤ ਹੋ ਗਏ ਸਨ। ਦੀਪ ਦੇ ਸਹੁਰੇ ਘਰ ਦੀਪ ਦਾ ਪਤੀ ਹਨੀ, ਉਸਦੀ ਸੱਸ ਅਤੇ ਜਠਾਣੀ, ਜੇਠ-ਜਠਾਣੀ ਤੇ ਉਹਨਾਂ ਦੀ ਇੱਕ ਸੱਤ ਕੁ ਸਾਲ ਦੀ ਧੀ ਰਹਿੰਦੇ ਸਨ। ਆਰਥਿਕ ਪੱਖੋਂ ਦੀਪ ਦਾ ਸਾਰਾ ਪਰਿਵਾਰ ਠੀਕ ਸੀ। ਵਿਆਹ ਦੇ ਮਹੀਨੇ ਬਾਅਦ ਦੀਪ ਦਾ ਰਾਣੀ ਨੂੰ ਮੈਸੇਜ ਆਇਆ, ਹੈਲੋ, ਜਦੋਂ ਵੀ ਫਰੀ ਹੋਈਂ ਤਾਂ ਮੇਰੇ ਨਾਲ ਗੱਲ ਜ਼ਰੂਰ ਕਰੀਂ। ਰਾਣੀ ਦਾ ਮੱਥਾ ਠਣਕਿਆ, ਉਹਨੇ ਓਕੇ ਜਵਾਬ ਦਿੱਤਾ। ਦੁਪਹਿਰ ਦੇ ਬਾਰਾਂ ਵਜੇ ਰਾਣੀ ਨੇ ਦੀਪੀ ਨੂੰ ਫੋਨ ਲਾ ਲਿਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਦੀਪ। ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਹੈ ਘਰ? ਆਪਣੀ ਆਦਤ ਅਨੁਸਾਰ ਦੀਪ ਰਾਣੀ ਨੂੰ ਆਪਣੀ ਸਹੇਲੀ ਘੱਟ ਤੇ ਵੱਡੀ ਭੈਣ ਜ਼ਿਆਦਾ ਮੰਨਦੀ ਸੀ ਤੇ ਉਵੇਂ ਹੀ ਇੱਜ਼ਤ ਦੀ ਪੂਰੀ ਸਮਝਦੀ ਸੀ। ਹਾਂ, ਸਭ ਠੀਕ ਹੈ, ਤੂੰ ਸੁਣਾ ਕਿਵੇਂ ਐ, ਸਭ ਠੀਕ ਤਾਂ ਹੈ ਉੱਧਰ ਤੇਰੇ ਵੱਲ? ਬਸ ਜੀ, ਕੀ ਦੱਸਾਂ, ਕੁਝ ਵੀ ਠੀਕ ਨਹੀਂ ਇੱਥੇ। ਸੋਚਿਆ ਕੁਝ ਹੋਰ ਸੀ ਤੇ ਨਿਕਲਿਆ ਕੁਝ ਹੋਰ। ਬਸ ਜੀ, ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਹੀ ਕਿ ਮੈਂ ਕੀ ਕਰਾਂ। ਇੰਨਾ ਕਹਿੰਦੀ ਦਾ ਦੀਪ ਦਾ ਗੱਚ ਭਰ ਆਇਆ ਤੇ ਹੁੱਬ-ਹੁੱਬ ਕੇ ਰੋਣ ਲੱਗ ਪਈ। ਹਾਹ, ਕਮਲੀ ਨਾ ਹੋਵੇ ਤਾਂ, ਪਹਿਲਾਂ ਚੁੱਪ ਕਰ, ਰੋਣਾ ਬੰਦ ਕਰ, ਗੱਲ ਦੱਸ ਕੀ ਹੋਈ ਐ, ਐਵੇਂ ਨਾ ਘਬਰਾ। ਗੱਲ ਤਾਂ ਕੁਝ ਵੀ ਨਹੀਂ ਸੀ, ਮੈਂ ਸਿਰਫ਼ ਮੰਮੀ ਕੋਲ ਪਿੰਡ ਰਹਿ ਕੇ ਆਉਣ ਦੀ ਗੱਲ ਕੀਤੀ ਸੀ। ਪਹਿਲਾਂ ਤਾਂ ਹਨੀ ਕਹਿੰਦਾ ਚਲੀ ਜਾਵੀਂ, ਫਿਰ ਕਹਿੰਦਾ ਰਹਿ ਕੇ ਨਹੀਂ ਆਉਣਾ। ਮੈਂ ਇਹ ਗੱਲ ਵੀ ਮੰਨ ਲਈ। ਫਿਰ ਕਹਿੰਦਾ ਤੂੰ ਆਪਣੇ ਭਰਾ ਨੂੰ ਸੱਦ ਲੈ, ਮੈਂ ਨਹੀਂ ਜਾਣਾ ਤੇਰੇ ਨਾਲ। ਮੈਂ ਤਾਂ ਤਾਂ ਵੀ ਕੁਝ ਨਾ ਆਖਿਆ, ਚਲੋ ਕੰਮ ਵੀ ਜ਼ਰੂਰੀ ਨੇ। ਪਰ ਆਪ ਬਿਨਾਂ ਕਿਸੇ ਗੱਲ ਤੋਂ ਹੀ ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਇੰਨਾ ਕਲੇਸ਼ ਪਾਇਆ, ਕਹਿੰਦੇ ਮੈਂ ਨਹੀਂ ਇਹਦੇ ਨਾਲ ਰਹਿਣਾ, ਇਹਨੂੰ ਕਹਿ ਦਿਓ ਘਰ ਛੱਡ ਕੇ ਚਲੀ ਜਾਵੇ, ਮੈਨੂੰ ਤਲਾਕ ਚਾਹੀਦਾ। ਇੰਨਾ ਕਹਿੰਦੀ ਹੋਈ ਦੀਪ ਫੇਰ ਰੋਣ ਲੱਗ ਪਈ। ਹੈਂ ਹੈਂ, ਇਹ ਤਾਂ ਹੱਦ ਹੀ ਹੋ ਗਈ। ਪਰ ਤੂੰ ਘਬਰਾ ਨਾ, ਗ੍ਰਹਿਸਤ ਵਿੱਚ ਜੀਵਨ ਗ੍ਰਹਿਸਤੀ ਜੀਵਨ ਵਿੱਚ ਬਹੁਤ ਕੁਝ ਕਰਨਾ ਤੇ ਜਰਨਾ ਪੈਂਦਾ ਹੈ। ਤੈਨੂੰ ਸਮੇਂ ਨਾਲ ਇਹਨਾਂ ਗੱਲਾਂ ਦੀ ਸਮਝ ਆਉਣੀ ਸ਼ੁਰੂ ਹੋ ਜਾਏਗੀ। ਪਰ ਉਹ ਉਮੀਦ ਨਾਲੋਂ ਜ਼ਿਆਦਾ ਹੀ ਬੋਲ ਗਿਆ ਲੱਗਦਾ, ਤੇਰੇ ਦਿਲ ਨੂੰ ਲੱਗੀ ਐ ਸੱਟ। ਕੋਈ ਨਾ, ਤੂੰ ਆਰਾਮ ਨਾਲ ਗੱਲ ਕਰ ਲਵੀਂ ਉਸ ਨਾਲ, ਸਭ ਠੀਕ ਹੋ ਜਾਏਗਾ। ਕਈ ਵਾਰ ਬੰਦਾ ਗੁੱਸੇ ਵਿੱਚ ਬੋਲਦਾ ਹੋਇਆ ਸੁੱਧ-ਬੁੱਧ ਖੋ ਬਹਿੰਦਾ ਹੈ। ਫਿਕਰ ਨਾ ਕਰ, ਉਹਦਾ ਹਿਸਾਬ-ਕਿਤਾਬ ਮੈਨੂੰ ਕਦੇ ਮਰ ਜਾ ਚਿੜੀਏ, ਕਦੇ ਜਿਉਂਦਾ ਚਿੜੀਏ ਵਾਲਾ ਲੱਗਦਾ ਹੈ। ਠੀਕ ਹੈ ਜੀ, ਮੈਂ ਗੱਲ ਕਰ ਲਵਾਂਗੀ। ਚੱਲ ਖਿਆਲ ਰੱਖੀਂ ਆਪਣਾ, ਨਾਲੇ ਪਿੰਡ ਮੰਮੀ ਨੂੰ ਜ਼ਰੂਰ ਦੱਸ ਦੇਵੀਂ ਇਸ ਗੱਲ ਬਾਰੇ। ਨਾ ਜੀ, ਮੈਂ ਨਹੀਂ ਦੱਸਦੀ।
ਮੰਮੀ ਤਾਂ ਬਹੁਤ ਫਿਕਰ ਕਰਨ ਲੱਗ ਜਾਣਗੇ। ਉਹ ਤਾਂ ਪਹਿਲਾਂ ਹੀ ਬਿਮਾਰ ਰਹਿੰਦੇ ਐ। ਮੈਂ ਨਹੀਂ ਕੁਝ ਦੱਸ ਸਕਦੀ ਮੰਮੀ ਨੂੰ। ਚੱਲ ਠੀਕ ਏ ਫੇਰ, ਨਾ ਦੱਸੀਂ। ਖਿਆਲ ਰੱਖੀਂ ਆਪਣਾ ਤੇ ਟੈਨਸ਼ਨ ਨਾ ਲਵੀਂ ਜ਼ਰਾ ਵੀ। ਚਿੰਤਾ ਚਿਤਾ ਸਮਾਨ ਹੁੰਦੀ ਹੈ। ਵਿਆਹ ਦੇ ਚਾਰ ਕੁ ਮਹੀਨੇ ਬਾਅਦ ਦੀਪ ਦੀ ਸੱਸ ਅਤੇ ਜਠਾਣੀ ਨੇ ਆਪਣੇ ਅਸਲੀ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਦੀਪ ਘਰ ਦਾ ਸਾਰਾ ਕੰਮ-ਕਾਜ ਕਰਦੀ, ਸਭ ਦੀ ਫਿਕਰ ਕਰਦੀ, ਪਰ ਉਹਨੂੰ ਕੋਈ ਵੀ ਨਾ ਸਿਆਣਦਾ। ਗੱਲ-ਗੱਲ ਤੇ ਮਿਹਣੇ ਮਾਰਨੇ ਮਾਰਦੇ ਰਹਿੰਦੇ ਕਿ ਤੂੰ ਗਰੀਬ ਘਰ ਦੀ ਏਂ, ਤੈਨੂੰ ਬੋਲਣ ਦੀ ਅਕਲ ਨਹੀਂ, ਤੈਨੂੰ ਰਹਿਣਾ ਨਹੀਂ ਆਉਂਦਾ। ਉਹਨਾਂ ਦੀ ਤਾਂ ਉਹ ਗੱਲ ਸੀ, ਚੱਜ ਨਾ ਅਚਾਰ, ਘੁਲਣ ਨੂੰ ਤਿਆਰ। ਦੀਪ ਵਿਚਾਰੀ ਬਹੁਤ ਦੁਖੀ ਹੁੰਦੀ ਤੇ ਥੋੜ੍ਹਾ ਬਹੁਤ ਆਪਣੀ ਸਹੇਲੀ ਨਾਲ ਹੀ ਦੁੱਖ ਫਰੋਲ ਲੈਂਦੀ, ਪਰ ਮਾਂ ਨੂੰ ਕਦੇ ਕੁਝ ਨਾ ਦੱਸਦੀ। ਦੀਪ ਦੀ ਸੱਸ ਬਾਹਰੋਂ ਤਾਂ ਬੜੀ ਧਾਰਮਿਕ ਦਿਖਦੀ ਸੀ, ਪਰ ਅੰਦਰੋਂ ਕੁਝ ਹੋਰ ਸੀ। ਦੀਪ ਨੇ ਇੱਕ ਵਾਰ ਆਪਣੀ ਸੱਸ ਦੇ ਕਮਰੇ ਵਿੱਚ ਇੱਕ ਵਿਅਕਤੀ, ਜੋ ਉਹਨਾਂ ਦਾ ਦੂਰ ਦਾ ਰਿਸ਼ਤੇਦਾਰ ਸੀ, ਸੱਸ ਨੂੰ ਗਲਵੱਕੜੀ ਪਾਈ ਦੇਖਿਆ ਸੀ। ਇੱਕ ਦਿਨ ਦੀਪ ਦੇ ਘਰ ਫਿਰ ਉਹਦੇ ਘਰ ਵਾਲੇ ਤੇ ਸੱਸ ਨੇ ਕਿਸੇ ਗੱਲ ਨੂੰ ਲੈ ਕੇ ਕਲੇਸ਼ ਪਾ ਲਿਆ। ਦੀਪ ਨੇ ਆਪਣੀ ਸੱਸ ਨੂੰ ਆਖ ਦਿੱਤਾ, ਮੈਨੂੰ ਵੀ ਪਤਾ ਹੈ ਕਿ ਤੁਸੀਂ ਕੀ-ਕੀ ਕਰਦੇ ਫਿਰਦੇ ਹੋ, ਮੇਰੇ ਫੋਨ ਵਿੱਚ ਵੀਡੀਓ ਬਣਾਈ ਹੋਈ ਹੈ। ਦੀਪ ਦੀ ਸੱਸ ਨੇ ਫੋਨ ਖੋਹ ਲਿਆ ਤੇ ਥੱਲੇ ਸੁੱਟ ਦਿੱਤਾ। ਸੁੱਟ ਕੇ ਉੱਤੇ ਪੈਰ ਮਾਰਿਆ ਤੇ ਜ਼ੋਰ ਨਾਲ ਆਖਣ ਲੱਗੀ, ਲੈ ਦਿਖਾ ਤੇ ਸਭ ਨੂੰ ਕੀ ਦੇਖਿਆ ਤੂੰ। ਹਾਲਾਂਕਿ ਦੀਪ ਨੇ ਵੀਡੀਓ ਵਾਲੀ ਗੱਲ ਆਪਣੀ ਸੱਸ ਅੱਗੇ ਝੂਠ ਬੋਲੀ ਸੀ, ਪਰ ਇਸ ਤੋਂ ਉਹਦੀ ਸੱਸ ਦੀ ਸੱਚਾਈ ਸਾਹਮਣੇ ਆ ਗਈ ਸੀ। ਦੀਪ ਦੇ ਘਰ ਵਾਲੇ ਅਤੇ ਉਹਦੀ ਸੱਸ ਦੋਵਾਂ ਨੇ ਫੜ ਕੇ ਦੀਪ ਨੂੰ ਬਹੁਤ ਕੁੱਟਿਆ ਅਤੇ ਦੀਪ ਦਾ ਵਾਰ-ਵਾਰ ਫੋਨ ਬੰਦ ਆਉਣ ਤੇ ਦੀਪ ਨੇ ਇਸ ਵਾਰ ਵੀ ਆਪਣੇ ਘਰ ਝੂਠ ਬੋਲ ਦਿੱਤਾ ਕਿ ਫੋਨ ਖਰਾਬ ਹੋ ਗਿਆ ਸੀ। ਪਰ ਦੀਪ ਦੇ ਭਰਾ ਨੂੰ ਸ਼ੱਕ ਹੋਣ ਲੱਗਾ। ਉਹ ਸਿੱਧਾ ਦੀਪ ਦੇ ਸਹੁਰੇ ਪਹੁੰਚ ਗਿਆ। ਪਿੰਡ ਦੇ ਸਰਪੰਚ ਅਤੇ ਵਿਚੋਲੇ ਸਾਹਮਣੇ ਗੱਲਾਂ ਹੋਈਆਂ। ਦੀਪ ਆਖਣ ਲੱਗੀ, ਇਹਨੂੰ ਕਹਿ ਦਿਓ ਕਿ ਕਿਸੇ ਦੀ ਵੀ ਗੱਲਾਂ ਵਿੱਚ ਆ ਕੇ ਕੁਝ ਵੀ ਕਹਿਣ ਜਾਂ ਕਰਨ ਤੋਂ ਪਹਿਲਾਂ ਮੇਰੇ ਨਾਲ ਇੱਕ ਵਾਰ ਗੱਲ ਤਾਂ ਕਰੇ। ਬੰਦੇ ਨੂੰ ਇੰਨਾ ਵੀ ਲਾਈ ਲੱਗ ਨਹੀਂ ਹੋਣਾ ਚਾਹੀਦਾ। ਫਿਰ ਦੋਵਾਂ ਨੂੰ ਸਮਝਾ ਦਿੱਤਾ ਗਿਆ। ਦੁਪਹਿਰ ਦੇ ਤਿੰਨ ਵੱਜ ਗਏ ਸਨ। ਦੀਪ ਆਪਣੇ ਘਰ ਵਾਲੇ ਹਨੀ ਨੂੰ, ਮੈਨੂੰ ਚਾਰ ਮਹੀਨੇ ਹੋ ਗਏ ਇਹ ਟਿਊਬ ਜਿਹੜੀ ਮੰਗਾਉਂਦੀ ਨੂੰ, ਤੁਸੀਂ ਲਿਆ ਕੇ ਨਹੀਂ ਦਿੰਦੇ। ਕੀ ਇਹ ਸੌ ਰੁਪਏ ਦੀ ਟਿਊਬ ਨਹੀਂ ਹੋਣੀ ਸਾਰੀ? ਮੈਨੂੰ ਚਾਹੀਦੀ ਹੈ ਇਹ, ਨਹੀਂ ਤਾਂ ਮੇਰੀ ਕਿੰਨੀ ਹੋਰ ਸਕਿਨ ਖਰਾਬ ਹੋ ਜਾਏਗੀ। ਕੀ ਟਿਊਬ ਟਿਊਬ ਲਾਈ ਐ, ਆਪਣੇ ਭਰਾ ਤੋਂ ਮੰਗਵਾ ਲੈ ਜੇ ਜ਼ਿਆਦਾ ਹੀ ਕਾਹਲੀ ਐ ਤੈਨੂੰ। ਸਭ ਕੁਝ ਆਪਣੇ ਭਰਾ ਤੋਂ ਹੀ ਮੰਗਵਾਈ ਜਾਵਾਂ? ਤੁਸੀਂ ਆਪ ਤਾਂ ਮਹਿੰਗਾ ਫੋਨ ਰੱਖਿਆ, ਆਪਣੇ ਸ਼ੌਕ ਪੁਗਾਉਣ ਵੇਲੇ ਤਾਂ ਤੁਹਾਡੇ ਕੋਲ ਕਦੇ ਪੈਸੇ ਨਹੀਂ ਮੁੱਕਦੇ ਤੇ ਮੇਰੇ ਕਿਸੇ ਚੀਜ਼ ਵਾਸਤੇ ਆਪਣੇ ਭਰਾ ਤੋਂ ਮੰਗਵਾ ਲਾ। ਕਿਉਂ ਮੰਗਵਾ ਲਵਾਂ ਮੈਂ ਆਪਣੇ ਭਰਾ ਤੋਂ? ਕਿਉਂ?
ਫਿਰ ਵਿਆਹ ਨਹੀਂ ਸੀ ਕਰਾਉਣਾ ਤੇ ਖਰਚਾ ਚੁੱਕਣਾ ਔਖਾ ਲੱਗਦਾ ਸੀ। ਉਂਝ ਵੀ ਹੁਣ ਤੱਕ ਮੈਂ ਆਪਣੀ ਸਾਰੀ ਤਨਖਾਹ ਦਿੰਦੀ ਆ ਰਹੀ ਹਾਂ। ਉਦੋਂ ਵੀ ਕਹਿ ਦਿੰਦੇ ਕਿ ਅੱਧੀ ਆਪਣੇ ਮਾਪਿਆਂ ਨੂੰ ਤਨਖਾਹ ਦੇ ਦੇ। ਇਹ ਤਾਂ ਹੁਣ ਕਰੋਨਾ ਦੀ ਬਿਮਾਰੀ ਕਰਕੇ ਵੀ ਸਕੂਲ ਬੰਦ ਹੋ ਗਏ, ਨਹੀਂ ਤਾਂ ਮੈਂ ਕਹਿਣਾ ਨਹੀਂ ਸੀ ਤੁਹਾਨੂੰ। ਹੱਦ ਹੋ ਗਈ ਤੇਰੇ ਆਲੀ। ਪਰ੍ਹਾਂ ਮਰ ਜਾ, ਦਫ਼ਾ ਹੋ ਜਾ, ਮੈਂ ਚੱਲਿਆ। ਹੁਣ ਨਹੀਂ ਆਉਂਦਾ ਮੈਂ। ਰਹਿਣਾ ਔਖਾ ਕੀਤਾ ਮੇਰਾ। ਰਾਤ ਦੇ ਅੱਠ ਵੱਜ ਗਏ ਤੇ ਦੀਪ ਹੁਣ ਤੱਕ ਹਨੀ ਦਾ ਇੰਤਜ਼ਾਰ ਕਰਨ ਕਰੀ ਜਾਂਦੀ ਸੀ। ਦੁਪਹਿਰ ਦਾ ਇੱਕ ਅੰਨ ਦਾ ਦਾਣਾ ਅੰਦਰ ਨਹੀਂ ਗਿਆ ਸੀ। ਵਾਰ-ਵਾਰ ਫੋਨ ਕਰਦੀ ਤਾਂ ਫੋਨ ਬੰਦ ਆਉਂਦਾ ਸੀ। ਹਨੀ ਵੱਲੋਂ ਉਹਦਾ ਨੰਬਰ ਵੀ ਬਲਾਕ ਲਿਸਟ 'ਚ ਪਾ ਦਿੱਤਾ ਗਿਆ ਸੀ। ਬਾਕੀ ਘਰ ਦੇ ਬਹੁਤ ਆਰਾਮ ਨਾਲ ਘੁੰਮ ਰਹੇ ਸਨ, ਕਿਸੇ ਨੂੰ ਕੋਈ ਫਰਕ ਨਹੀਂ ਸੀ। ਪਰ ਦੀਪ ਦੇ ਸਾਹ ਸੁੱਕੇ ਪਏ ਸਨ। ਅਗਲਾ ਪੂਰਾ ਦਿਨ ਵੀ ਬੀਤ ਗਿਆ, ਪਰ ਹਨੀ ਨਾ ਆਇਆ। ਸਾਰੇ ਦੀਪ ਨੂੰ ਗਾਲ੍ਹਾਂ ਕੱਢੀ ਜਾਣ ਕਿ ਤੇਰੇ ਨਾਲ ਲੜ ਕੇ ਗਿਆ, ਜੇ ਉਹਨੂੰ ਕੁਝ ਹੋ ਗਿਆ ਤਾਂ ਤੂੰ ਜ਼ਿੰਮੇਵਾਰ ਹੋਵੇਂਗੀ। ਰਾਤ ਦੇ ਸੱਤ ਵੱਜ ਰਹੇ ਸਨ। ਜੇ ਤੁਸੀਂ ਨਹੀਂ ਕੁਝ ਕਰਨਾ ਤਾਂ ਮੈਂ ਆਪਣੇ ਭਰਾ ਕੋਲ ਲੈ ਕੇ ਥਾਣੇ ਜਾ ਕੇ ਹਨੀ ਦੀ ਰਿਪੋਰਟ ਲਿਖਵਾ ਆਵਾਂ, ਦੀਪ ਨੇ ਆਪਣੀ ਸੱਸ ਨੂੰ ਆਖਿਆ। ਨਹੀਂ ਨਹੀਂ, ਰਹਿਣ ਦੇ, ਕੋਈ ਲੋੜ ਨਹੀਂ, ਮਿਲ ਗਿਆ ਹਨੀ, ਸਾਰਿਆਂ ਨੇ ਲੱਭ ਲਿਆ, ਆ ਜਾ ਜੁਗਾ ਘਰ ਆ ਗਿਆ। ਬਹੁਤ ਫਿਕਰੀ ਬਹੁਤੀ ਫਿਕਰ ਕਰਨ ਵਾਲੀ ਆ ਗਈ ਤੂੰ। ਜੇ ਇੰਨੀ ਫਿਕਰ ਸੀ ਮੇਰੇ ਪੁੱਤ ਦੀ ਤਾਂ ਫਾਲਤੂ ਦਾ ਕਲੇਸ਼ ਨਾ ਪਾਉਂਦੀ ਫਿਰ ਤੂੰ। ਦੀਪ ਦੀ ਸੱਸ ਅਤੇ ਬਾਕੀ ਸਭ ਨੂੰ ਪਹਿਲਾਂ ਹੀ ਪਤਾ ਸੀ ਕਿ ਹਨੀ ਕਿਸੇ ਰਿਸ਼ਤੇਦਾਰ ਦੇ ਘਰ ਬੈਠਾ ਸੀ, ਪਰ ਵਿਚਾਰੀ ਦੀਪ ਦੀ ਹਾਲਤ ਬਹੁਤ ਤਰਸਯੋਗ ਹੋ ਗਈ ਸੀ। ਜਦੋਂ ਉਹ ਅਗਲੇ ਦਿਨ ਘਰ ਆਇਆ ਤਾਂ ਦੀਪ ਨੇ ਆਪਣਾ ਸਮਾਨ ਬੰਨ੍ਹ ਲਿਆ। ਮੈਂ ਕੱਲ੍ਹ ਸਵੇਰੇ ਆਪਣੇ ਭਰਾ ਨਾਲ ਪਿੰਡ ਚਲੀ ਜਾਣਾ। ਬਹੁਤ ਹੋ ਗਏ ਤੁਹਾਡੇ ਸਾਰੇ ਟੱਬਰ ਦੇ ਡਰਾਮੇ। ਇੰਨੀ ਨਿੱਕੀ ਜਿਹੀ ਗੱਲ ਪਿੱਛੇ ਤੁਸੀਂ ਮੇਰੇ ਨਾਲ ਐਵੇਂ ਕੀਤਾ, ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ। ਕੱਲ੍ਹ ਨੂੰ ਕੋਈ ਹੋਰ ਗੱਲ ਹੋ ਗਈ ਤਾਂ ਪਤਾ ਨਹੀਂ ਮੇਰਾ ਕੀ ਬਣੇਗਾ। ਸਭ ਦਾ ਮੈਂ ਦਿਲੋਂ ਬਹੁਤ ਕੀਤਾ, ਪਰ ਕਿਸੇ ਨੇ ਵੀ ਮੇਰੀ ਕਦਰ ਨਹੀਂ ਪਾਈ। ਦੀਪ ਦੇ ਬੋਲਦੀ ਦੇ ਨਾਲ-ਨਾਲ ਅੱਖਾਂ 'ਚੋਂ ਹੰਝੂ ਕਿਰ ਰਹੇ ਸਨ, ਪਰ ਹਨੀ ਚੁੱਪ ਬੈਠਾ ਸੀ। ਜਿਵੇਂ-ਤਿਵੇਂ ਕਰ ਦੀਪ ਨੇ ਬੜੀ ਔਖੀ ਰਾਤ ਲੰਘਾਈ। ਅਗਲੇ ਦਿਨ ਦੀਪ ਜਾਣ ਲਈ ਤਿਆਰ ਹੋ ਗਈ। ਹਨੀ ਨੇ ਇੱਕ ਵਾਰ ਆਖਿਆ ਕਿ ਨਾ ਜਾ, ਪਰ ਦੀਪ ਅੰਦਰੋਂ ਟੁੱਟ ਚੁੱਕੀ ਸੀ। ਹੁਣ ਇੱਕ ਪਲ ਵੀ ਰਹਿਣਾ ਉਹਦੇ ਲਈ ਬਹੁਤ ਔਖਾ ਸੀ। ਦੀਪ ਆਪਣੀ ਸੱਸ ਨੂੰ, ਚੰਗਾ ਮਾਤਾ ਜੀ, ਗਰੀਬ ਘਰ ਦੀ ਧੀ ਤਾਂ ਤੁਹਾਡੇ ਤੋਂ ਵਸਾ ਨਹੀਂ ਹੋਈ ਆਪਣੇ ਘਰ, ਹੁਣ ਅਮੀਰ ਘਰ ਦੀ ਵਸਾਓਗੇ ਤਾਂ ਦੇਖਾਂਗੇ। ਪਰ ਯਾਦ ਰੱਖਿਓ, ਜਿਹੋ ਜਿਹਾ ਬੀਜੋਗੇ ਤਿਹੋ ਜਿਹਾ ਹੀ ਵੱਢੋਗੇ। ਦੀਪ ਦੀ ਸੱਸ ਜ਼ੋਰ ਨਾਲ ਆਪਣੇ ਦੋਵੇਂ ਹੱਥ ਬੰਦ ਕਰ ਕਰਦੀ ਹੋਈ ਉੱਚੀ ਆਵਾਜ਼ ਵਿੱਚ ਬੋਲੀ, ਜਾ ਜਾ ਛੇਤੀ ਨਿਕਲ ਇੱਥੋਂ, ਸਾਨੂੰ ਨਹੀਂ ਲੋੜ ਤੇਰੀ। ਦੀਪ ਦੀ ਸਹੇਲੀ ਰਾਣੀ ਉਹਨੂੰ ਅਕਸਰ ਕਲਮ ਐਪ ਆਪਣੀਆਂ ਵਾਲੀਆਂ ਰਚਨਾਵਾਂ ਭੇਜਦੀ ਰਹਿੰਦੀ ਤੇ ਦੀਪ ਪੜ੍ਹ-ਪੜ੍ਹ ਕੇ ਬਹੁਤ ਖੁਸ਼ ਹੁੰਦੀ ਰਹਿੰਦੀ। ਪਤਾ ਨਹੀਂ ਤੁਸੀਂ ਕਿਵੇਂ ਲਿਖ ਲੈਂਦੇ ਹੋ, ਮੈਥੋਂ ਤਾਂ ਲਿਖਿਆ ਨਹੀਂ ਜਾਂਦਾ। ਤਾਂ ਰਾਣੀ ਉਸਨੂੰ ਹਮੇਸ਼ਾ ਕਹਿੰਦੀ ਸੀ, ਕੋਈ ਨਾ ਲਿਖ ਕੇ ਦੇਖੀਂ, ਆਪਣੇ ਆਪ ਲਿਖ ਹੋ ਜਾਂਦਾ। ਇਸੇ ਤਰ੍ਹਾਂ ਰਾਣੀ ਨੇ ਇੱਕ ਦਿਨ ਦੀਪ ਨੂੰ ਕੋਈ ਰਚਨਾ ਭੇਜੀ ਤਾਂ ਅੱਗੋਂ ਦੀਪ ਦਾ ਰਾਣੀ ਨੂੰ ਮੈਸੇਜ ਆਇਆ, ਹੁਣ ਤੁਹਾਨੂੰ ਜਲਦੀ ਹੀ ਮੇਰੇ ਤਲਾਕ ਦੀ ਕਹਾਣੀ ਵੀ ਮਿਲ ਜਾਊਗੀ। ਮੈਂ ਬਹੁਤ ਪਰੇਸ਼ਾਨ ਹਾਂ। ਪਲੀਜ਼ ਮੇਰਾ ਮੈਸੇਜ ਪੜ੍ਹ ਕੇ ਮੈਨੂੰ ਫੋਨ ਨਾ ਕਰਿਓ। ਦੀਪ ਦਾ ਮੈਸੇਜ ਪੜ੍ਹ ਕੇ ਰਾਣੀ ਬਹੁਤ ਚਿੰਤਾ ਵਿੱਚ ਪੈ ਗਈ। ਉਹਦੇ ਕਈ ਵਾਰ ਫੋਨ ਕਰਨ ਤੇ ਦੀਪੀ ਨੇ ਫੋਨ ਨਾ ਚੁੱਕਿਆ ਤੇ ਸਾਰੀ ਫੋਨ ਚੁੱਕਿਆ ਤੇ ਸਾਰੀ ਹੱਡ ਬੀਤੀ ਸੁਣਾਈ। ਰਾਣੀ ਦੀਪ ਨੂੰ ਬਹੁਤ ਜ਼ਿਆਦਾ ਗੁੱਸੇ ਹੋਈ, ਇੰਨਾ ਪਰਾਇਆ ਕਰ ਦਿੱਤਾ ਮੈਨੂੰ, ਇੰਨਾ ਕੁਝ ਹੋ ਗਿਆ, ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਤੂੰ ਮੈਨੂੰ। ਦੀਪ ਨੇ ਰੋਂਦੇ ਹੋਏ ਕਿਹਾ, ਮੇਰਾ ਵੀ ਮੇਰਾ ਜੀਅ ਕੁਝ ਵੀ ਕਰਨ ਨੂੰ ਨਹੀਂ ਸੀ ਕਰਦਾ, ਕਿਸੇ ਨਾਲ ਵੀ ਗੱਲ ਕਰਨ ਨੂੰ ਤੇ ਨਾ ਹੀ ਕੁਝ ਖਾਣ ਦਾ ਤੇ ਨਾ ਹੀ ਕੁਝ ਕਹਿਣ ਦਾ। ਮੈਂ ਤੇਰੀ ਹਾਲਤ ਸਮਝ ਸਕਦੀ ਹਾਂ ਦੀਪ, ਪਰ ਯਾਰ ਤੂੰ ਇੱਕ ਵਾਰ ਗੱਲ ਤਾਂ ਕਰਦੀ ਮੇਰੇ ਨਾਲ। ਤੇਰੇ ਨਾਲ ਤਾਂ ਅੜੀਏ ਉਹ ਗੱਲ ਹੋਈ, ਕਾਹਲੀ ਦੀ ਘਾਣੀ, ਅੱਧਾ ਤੇਲ ਅੱਧਾ ਪਾਣੀ। ਰਾਣੀ ਨੇ ਬੜੀ ਸਹਿਜਤਾ ਨਾਲ ਦੀਪ ਨੂੰ ਆਖਿਆ। ਦੀਪ ਅੱਗੇ ਬੋਲਦੀ ਹੈ, ਮੇਰੇ ਰਿਸ਼ਤੇਦਾਰਾਂ ਨੇ ਮੇਰੀ ਜ਼ਿੰਦਗੀ ਨਰਕ ਬਣਾਤੀ। ਆਪ ਤਾਂ ਉਹ ਮੈਨੂੰ ਵਿਆਹ ਕੇ ਇੱਕ ਪਾਸੇ ਤੋਂ ਕਿਨਾਰਾ ਕਰ ਲਿਆ, ਮੈਨੂੰ ਤਾਂ ਰੋਲਤਾ ਨਾ। ਪਰ ਮੈਂ ਬਥੇਰਾ ਆਖਿਆ ਸੀ ਕਿ ਮੈਂ ਨਹੀਂ ਅਜੇ ਵਿਆਹ ਕਰਾਉਣਾ, ਪਰ ਕਿਸੇ ਨੇ ਮੇਰੀ ਸੁਣੀ ਨਹੀਂ। ਜੇ ਮੇਰੇ ਡੈਡੀ ਜੀ ਹੁੰਦੇ ਤਾਂ ਸ਼ਾਇਦ ਮੇਰੇ ਨਾਲ ਆਹ ਕੁਝ ਨਾ ਹੁੰਦਾ। ਦੀਪ ਹੁਬ-ਹੁਬ ਕੇ ਰੋਣ ਲੱਗ ਪੈਂਦੀ ਹੈ। ਦੀਪ ਆਪਣੇ ਭਰਾ ਨਾਲ ਆਪਣੇ ਪਿੰਡ ਚਲੀ ਜਾਂਦੀ ਹੈ। ਕਿਸੇ ਨੇ ਵੀ ਉਸ ਨੂੰ ਰੋਕਿਆ ਨਹੀਂ। ਕੁਝ ਦਿਨਾਂ ਬਾਅਦ ਥਾਣੇ 'ਚ ਸਾਰੇ ਇਕੱਠੇ ਹੋਏ ਤੇ ਦੀਪ ਨੂੰ ਸਾਫ਼ ਕਹਿ ਦਿੱਤਾ ਕਿ ਮੈਨੂੰ ਤਲਾਕ ਚਾਹੀਦਾ ਹੈ। ਹਨੀ ਕਹਿੰਦਾ ਹੈ, ਮੈਂ ਤਲਾਕ ਨਹੀਂ ਦੇਣਾ। ਥਾਣੇਦਾਰ ਦੀਪ ਨੂੰ ਸਮਝਾਉਣ ਲੱਗਾ, ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਏਦਾਂ ਇੰਨੀ ਛੇਤੀ ਤਲਾਕ ਬਾਰੇ ਸੋਚਣਾ ਗਲਤ ਹੈ। ਦੀਪ ਥਾਣੇਦਾਰ ਨੂੰ ਹਰ ਗੱਲ ਸਪਸ਼ਟ ਕਰਦੇ ਹੋਏ ਕਹਿੰਦਾ ਹੈ ਕਿ ਮੈਂ ਤਲਾਕ ਨਹੀਂ ਦੇਣਾ, ਮੈਂ ਆਪਣੇ ਘਰ ਵਸਾਉਣੀ ਹੈ। ਵਸਾਉਣ ਦੇ ਲੱਛਣ ਹੈਗੇ ਆ ਇਹਦੇ। ਮੈਂ ਕਦੇ ਫਾਲਤੂ ਕੋਈ ਖਰਚ ਨਹੀਂ ਮੰਗਿਆ, ਉਲਟਾ ਆਪਣੀ ਤਨਖਾਹ ਵੀ ਇਹਨਾਂ ਦੇ ਹੱਥ 'ਤੇ ਧਰਦੀ ਰਹੀ ਹਾਂ।
ਇਹਨਾਂ ਇਹਦੀ ਤਾਂ ਉਹ ਗੱਲ ਐ, ਗੁੜ ਘਿਓ ਮੈਦਾ ਤੇਰਾ, ਜਲ ਫੂਕ ਬਸੰਤਰ ਮੇਰਾ। ਮੇਰੀ ਤਾਂ ਮਾਂ ਨਾਲ ਇਹ ਨਹੀਂ ਮਿਲਣ ਦਿੰਦਾ ਮੈਨੂੰ। ਮੇਰਾ ਭਰਾ ਈ ਮੈਨੂੰ ਲੈ ਕੇ ਜਾਂਦਾ, ਉਹੀਓ ਮੈਨੂੰ ਛੱਡ ਕੇ ਜਾਂਦਾ। ਕੋਈ ਨਿੱਕਾ ਮੋਟਾ ਸਮਾਨ ਲਿਆਉਣ ਦਾ ਕਹਿ ਦੇਵਾਂ ਤਾਂ ਆਖਦਾ, ਆਪਣੇ ਘਰੋਂ ਮੰਗਵਾ ਲੈ। ਇਹਨਾਂ ਮਾਂ ਪੁੱਤ ਨੇ ਮੈਨੂੰ ਕੁੱਟਿਆ ਦੋਵਾਂ ਨੇ ਰਲ ਕੇ, ਮੇਰੀ ਕੋਈ ਗਲਤੀ ਨਾ ਹੋਣ ਦੇ ਬਾਵਜੂਦ ਵੀ। ਸਾਰੇ ਕਿਧਰੇ ਮੇਰੀ ਸੱਸ ਮੇਰੀ ਬਦਨਾਮੀ ਕਰਦੀ ਫਿਰਦੀ ਸੀ ਕਿ ਕੋਈ ਕੰਮ ਨਹੀਂ ਕਰਕੇ ਜਾਂਦੀ, ਮੂੰਹ ਚੁੱਕ ਕੇ ਤੁਰ ਜਾਂਦੀ ਐ ਸਕੂਲ ਨੂੰ, ਜਦੋਂ ਕਿ ਮੈਂ ਸਭ ਤੋਂ ਪਹਿਲਾਂ ਉੱਠ ਕੇ ਸਾਰੇ ਕੰਮ ਨਿਬੇੜ ਕੇ ਜਾਂਦੀ ਸੀ। ਮੈਂ ਇਹਨੂੰ ਆਖਿਆ ਕਿ ਮਾਤਾ ਨੂੰ ਸਮਝਾ, ਇੰਜ ਮੇਰੀ ਬਦਨਾਮੀ ਨਾ ਕਰੇ। ਇਹਦੇ ਤੋਂ ਤਾਂ ਉਹ ਵੀ ਨਹੀਂ ਹੋਇਆ। ਥਾਣੇਦਾਰ ਸਾਹਿਬ ਜੀ, ਗੋਲੀ ਨਾਲੋਂ ਬੋਲੀ ਬੁਰੀ ਹੁੰਦੀ ਬੁਰੀ ਹੁੰਦੀ ਹੈ। ਗੋਲੀ ਨਾਲੋਂ ਬੋਲੀ ਬੁਰੀ ਹੁੰਦੀ ਹੈ। ਜਿਸ ਬੰਦੇ ਨੂੰ ਮੇਰੀ ਕੋਈ ਪਰਵਾਹ ਹੀ ਨਹੀਂ, ਮੈਂ ਫਿਰ ਕੀ ਕਰਨਾ ਇਹਦੇ ਨਾਲ ਰਹਿ ਕੇ? ਇਹ ਮੈਨੂੰ ਬਿਨਾਂ ਦੱਸੋਂ ਘਰੋਂ ਨਿਕਲ ਗਿਆ, ਤਿੰਨ ਦਿਨ ਬਾਅਦ ਆਇਆ। ਘਰ 'ਚ ਸਭ ਕੁਝ ਸਭ ਨੂੰ ਪਤਾ ਸੀ ਕਿ ਕਿੱਥੇ ਲੁਕੋ ਕੇ ਰੱਖਿਆ ਸੀ ਇਹ। ਮੈਂ ਭੁੱਖੀ ਪਿਆਸੀ ਘਰੇ ਮਰਦੀ ਰਹੀ ਇਹਦੀ ਫਿਕਰ 'ਚ। ਚੱਕਰ ਨੂੰ ਥਾਣੇਦਾਰ ਸਾਹਿਬ, ਮੇਰਾ ਜਵਾਕ ਹੋ ਜਾਂਦਾ ਤਾਂ ਇਹਦਾ ਕੀ ਭਰੋਸਾ, ਕਿਸੇ ਨੂੰ ਨਿੱਕੀ ਜਿਹੀ ਗੱਲ ਪਿੱਛੇ ਗੁੱਸੇ ਹੋ ਕੇ ਘਰੋਂ ਨਿਕਲ ਜੇ, ਫਿਰ ਮੈਂ ਕਿਹਦਾ ਸਹਾਰਾ ਤੱਕਾਂਗੀ? ਵਸਾਉਣ ਦੀਆਂ ਗੱਲਾਂ ਕਰਦਾ। ਜਦੋਂ ਮੈਂ ਘਰੋਂ ਨਿਕਲੀ ਤਾਂ ਉੱਥੇ ਹੀ ਹੱਥ ਫੜ ਕੇ ਰੋਕਿਆ ਨਾ ਗਿਆ ਇਹਦੇ ਤੋਂ। ਫੇਰ ਮੇਰਾ ਹਫ਼ਤਾ ਹੋ ਗਿਆ ਘਰ ਆਈ ਨੂੰ ਤੇ ਮੈਨੂੰ ਇਹਦਾ ਫੋਨ ਤੱਕ ਨਹੀਂ ਆਇਆ ਤੇ ਨਾ ਹੀ ਕੋਈ ਮੈਸੇਜ ਆਇਆ। ਫਿਰ ਕਹਿੰਦਾ ਮੈਂ ਵਸਾਉਣੀ ਹੈ। ਇਹ ਲੱਛਣ ਹੁੰਦੇ ਨੇ ਘਰਵਾਲੀ ਨੂੰ ਵਸਾਉਣ ਦੇ? ਇਹਦਾ ਤਾਂ ਆਪਣਾ ਹੀ ਕੋਈ ਸਟੈਂਡ ਨਹੀਂ, ਨਾ ਆਪਣੇ ਆਪ ਇਹ ਕੋਈ ਫੈਸਲਾ ਲੈਣ ਜੋਗਾ ਹੈ। ਜਿਵੇਂ ਕੋਈ ਕਹਿੰਦਾ ਉਵੇਂ ਹੀ ਮੰਨੀ ਜਾਂਦਾ ਹੈ। ਕਦੇ ਤੋਲਾ ਕਦੇ ਮਾਸਾ, ਇਹੋ ਜਿਹਿਆਂ ਦਾ ਕੀ ਭਰਵਾਸਾ। ਇਹਦੇ ਸਾਰੇ ਟੱਬਰ ਨੂੰ ਤਾਂ ਆਹੀ ਸੀ ਕਿ ਚੱਲ ਕੋਈ ਨਾ, ਪਹਿਲਾਂ ਵੀ ਦੋ ਚਾਰ ਵਾਰ ਦਿਨ ਰਹਿ ਕੇ ਆ ਕੇ ਮੁੜ ਕੇ ਆ ਜਾਊਗੀ, ਗਰੀਬ ਘਰ ਦੀ ਉਂਝ ਐ, ਸਾਰੇ ਸਮਝ ਸਮਝਾ ਕੇ ਫਿਰ ਭੇਜ ਦੇਣਗੇ, ਚਲੋ ਜੀ ਸਰ ਗਿਆ। ਥਾਣੇਦਾਰ ਸਾਹਿਬ ਜੀ, ਕਹਿ ਦੇਣਾ ਬਹੁਤ ਸੌਖਾ ਹੁੰਦਾ ਹੈ ਕਿ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ, ਪਰ ਜਿਹਨੇ ਹਰ ਪਲ ਆਪਣੇ ਪਿੰਡੇ ਤੇ ਮਾਨਸਿਕ ਤੇ ਸਰੀਰਕ ਤਸੀਹੇ ਸਹਿਣ ਕੀਤੇ ਹੋਣ ਤਾਂ ਉਹਨੂੰ ਹੀ ਪਤਾ ਹੁੰਦਾ ਹੈ ਕਿ ਇਹ ਨਿੱਕੀਆਂ ਗੱਲਾਂ ਕਿੰਨੀਆਂ ਵੱਡੀਆਂ ਹੁੰਦੀਆਂ ਨੇ। ਜਿਸ ਤਨ ਲਾਗੈ ਸੋਈ ਜਾਣੈ। ਜੇ ਇੰਨਾ ਕੁਝ ਕਰਕੇ ਵੀ ਮੇਰੀ ਉੱਥੇ ਕੋਈ ਕਦਰ ਨਹੀਂ ਸੀ, ਮੈਂ ਆਪਣੇ ਘਰ ਹੀ ਠੀਕ ਹਾਂ ਜੀ। ਮੇਰੇ ਘਰ ਦੇ ਹਾਲਾਤ ਭਾਵੇਂ ਜਿੱਦਾਂ ਦੇ ਮਰਜ਼ੀ ਨੇ, ਪਰ ਮੈਂ ਸਾਰਾ ਦਾਜ ਦਹੇਜ ਲੈ ਕੇ ਗਈ ਸੀ ਉੱਥੇ। ਇੱਥੋਂ ਤੱਕ ਕਿ ਸਾਡੇ ਆਪਣੇ ਘਰ ਇਨਵਰਟਰ ਵੀ ਨਹੀਂ ਲੱਗਾ ਸੀ, ਪਰ ਮੇਰਾ ਭਰਾ ਇੱਥੇ ਇਹਨਾਂ ਦੇ ਉਹ ਵੀ ਲਗਵਾ ਗਿਆ ਕਿ ਸਾਰੇ ਸੁੱਖ ਲੈਣਗੇ ਤਾਂ ਮੇਰੀ ਭੈਣ ਨੂੰ ਵੀ ਸੁੱਖ ਮਿਲੂਗਾ। ਇਹਨਾਂ ਨੂੰ ਤਾਂ ਕੋਈ ਸ਼ਰਮ ਨਾ ਆਈ। ਟੁੱਟੇ ਮੂੰਹ ਨਾਲ ਜੇ ਇੱਕ ਵਾਰ ਵੀ ਇਹਨਾਂ ਨੇ ਆਖ ਦਿੱਤਾ ਹੋਵੇ, ਰਹਿਣ ਦੇ। ਥਾਣੇਦਾਰ ਜੀ, ਘਰ ਵਸਦਿਆਂ ਦੇ, ਸਾਕ ਮਿਲਦਿਆਂ ਦੇ ਤੇ ਖੇਤ ਵਾਹੁੰਦਿਆਂ ਦੇ ਹੀ ਸੋਹਣੇ ਲੱਗਦੇ ਨੇ।
ਆਹ ਮੇਰੀ ਸੱਸ ਦਾ ਹਾਲ ਦੇਖ ਲਓ ਜੀ, ਹੁਣ ਇੱਥੇ ਕਿਵੇਂ ਚੁੱਪ ਬੈਠੀ ਐ। ਸ਼ਕਲ ਮੋਮਨਾਂ ਕਰਤੂਤ ਕਾਫ਼ਰਾਂ। ਬੱਸ ਜੀ, ਮੈਂ ਬਹੁਤ ਸੋਚ ਲਿਆ, ਬਥੇਰਾ ਸਹਿ ਵੀ ਲਿਆ, ਹੁਣ ਹੋਰ ਨਹੀਂ, ਮੈਨੂੰ ਤਲਾਕ ਚਾਹੀਦਾ। ਇਹਨਾਂ ਦੇ ਘਰ 'ਚ ਤਾਂ ਸਾਰੇ ਇੱਕੋ ਜਿਹੇ ਹੀ ਨੇ। ਇੱਕ ਹੋਵੇ ਕਮਲਾ ਤਾਂ ਸਮਝਾਏ ਵਿਹੜਾ, ਵਿਹੜਾ ਹੋਵੇ ਕਮਲਾ ਤਾਂ ਸਮਝਾਵੇ ਕਿਹੜਾ। ਥਾਣੇਦਾਰ ਨੇ ਅਰਜ਼ੀ ਲਿਖ ਕੇ ਉਹਨਾਂ ਦੇ ਦਸਤਖ਼ਤ ਕਰਵਾ ਲਏ। ਉਸ ਦਿਨ ਦੀਪੀ ਦਾ ਵਿਚੋਲਾ ਤੇ ਦੀਪੀ ਦਾ ਭਰਾ ਉੱਥੇ ਸਨ, ਪਰ ਉੱਧਰੋਂ ਉਹਦੀ ਸੱਸ ਕਰੀਬ ਵੀਹ ਬੰਦਿਆਂ ਨੂੰ ਲੈ ਕੇ ਆਈ ਸੀ। ਉਹਨਾਂ ਦੇ ਰਿਸ਼ਤੇਦਾਰਾਂ 'ਚੋਂ ਇੱਕ ਕਹਿੰਦਾ, ਜੇ ਤੈਨੂੰ ਮਾਰਦੇ-ਕੁੱਟਦੇ ਸੀ ਤਾਂ ਤੂੰ ਫੋਨ 'ਚ ਵੀਡੀਓ ਬਣਾ ਲੈਂਦੀ। ਦੀਪ ਉਸ ਰਿਸ਼ਤੇਦਾਰ ਨੂੰ ਗੁੱਸੇ 'ਚ, ਅੰਕਲ ਜੀ, ਜੇ ਦੋ ਜਣੇ ਤੁਹਾਨੂੰ ਫੜ ਕੇ ਕੁੱਟ ਰਹੇ ਹੋਣ ਤਾਂ ਤੁਸੀਂ ਫੋਨ 'ਤੇ ਵੀਡੀਓ ਬਣਾ ਕੇ ਦੇਖਿਓ ਕਿੱਦਾਂ ਬਣਦੀ ਐ। ਮੈਨੂੰ ਲੱਗਦਾ ਬਣਾਉਣੀ ਨਹੀਂ ਆਈ। ਜੀ ਹਾਂ, ਪਰ ਜੇ ਤੁਹਾਡੇ ਤੋਂ ਬਣ ਗਈ ਤਾਂ ਜ਼ਰੂਰ ਦੱਸਿਓ ਮੈਨੂੰ। ਕਿਸਦੇ ਪੈਰ ਨਾ ਫਟੀ ਵਿਆਹੀ, ਉਹ ਕੀ ਜਾਣੈ ਪੀਰ ਪਰਾਈ। ਦੀਪ ਦਾ ਜਵਾਬ ਸੁਣ ਕੇ ਉਸ ਬੰਦੇ ਦਾ ਸਿਰ ਸ਼ਰਮ ਨਾਲ ਥੱਲੇ ਝੁਕ ਗਿਆ। ਦੀਪ ਨੂੰ ਪੇਕੇ ਬੈਠੀ ਨੂੰ ਤਿੰਨ ਮਹੀਨੇ ਬੀਤ ਗਏ ਤੇ ਉਹਦੇ ਸਹੁਰਿਆਂ ਵੱਲੋਂ ਕਿਸੇ ਦਾ ਕੋਈ ਸੁਨੇਹਾ ਨਾ ਆਇਆ। ਦੀਪ ਦੇ ਆਪਣੇ ਵੀ ਕਿਸੇ ਰਿਸ਼ਤੇਦਾਰ ਨੇ ਉਹਨਾਂ ਲਈ ਸਾਰ ਨਾ ਲਈ, ਜਿਹੜੇ ਰਿਸ਼ਤੇਦਾਰ ਉਹਦਾ ਵਿਆਹ ਕਰਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਸਨ। ਕਿਸੇ ਨੇ ਵੀ ਦੀਪ ਦਾ ਦਰਦ ਨਾ ਦੇਖਿਆ। ਹਨੀ ਦਾ ਕੋਈ ਵੀ ਫੋਨ ਜਾਂ ਮੈਸੇਜ ਨਾ ਆਇਆ। ਅਖੀਰ ਪਿੰਡ ਦੀ ਪੰਚਾਇਤ ਦਾ ਫੈਸਲਾ ਹੋਇਆ ਤੇ ਦੀਪੀ ਦਾ ਤਲਾਕ ਹੋ ਗਿਆ। ਦੀਪੀ ਨਾ ਹੁਣ ਕਿਸੇ ਨਾਲ ਕੋਈ ਗੱਲ ਕਰਦੀ ਸੀ ਤੇ ਨਾ ਹੀ ਹੱਸਦੀ ਸੀ। ਉਹਦੇ ਦਿਲ ਤੇ ਸੱਧਰਾਂ ਤੇ ਚਾਅ ਉਮਰਾਂ ਤੋਂ ਪਹਿਲਾਂ ਹੀ ਦਫ਼ਨ ਹੋ ਗਏ। ਆਖਦੀ ਹੈ, ਮੈਂ ਹੁਣ ਦੁਬਾਰਾ ਵਿਆਹ ਨਹੀਂ ਕਰਾਉਣਾ। ਪੱਚੀ ਸਾਲ ਦੀ ਉਮਰ ਵਿੱਚ ਉਹਨੇ ਇੰਨਾ ਕੁਝ ਦੇਖ ਲਿਆ ਕਿ ਉਹਦਾ ਅੰਦਰ ਹੀ ਮਰ ਮੁੱਕ ਗਿਆ। ਕੁਝ ਹੋਰ ਨਹੀਂ ਤਾਂ ਦੀਪ ਘਰ ਬਹਿ ਕੇ ਕੱਪੜੇ ਸਿਲਾਈ ਕਰਦੀ ਹੈ ਅਤੇ ਉਹ ਇਸ ਉਮੀਦ ਵਿੱਚ ਹੈ ਕਿ ਕਦੋਂ ਸਕੂਲ ਖੁੱਲ੍ਹਣਗੇ ਤੇ ਦੁਬਾਰਾ ਨੌਕਰੀ ਕਰੇਗੀ ਤੇ ਆਤਮ ਨਿਰਭਰ ਬਣੇਗੀ, ਹੋਰ ਵੀ ਮਿਹਨਤ ਕਰੇਗੀ ਤਾਂ ਜੋ ਭਵਿੱਖ ਵਿੱਚ ਇੱਕ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਸਕੇ। ਬਹੁਤ ਹੀ ਭਾਵੁਕ ਕਹਾਣੀ ਇੱਕ ਗਰੀਬ ਘਰ ਦੀ ਕੁੜੀ ਨਾਲ ਬੀਤੀ ਜੀ। ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।